ਕਹਿੰਦੇ ਆ ਵੀ ਹਿੰਦੁਸਤਾਨ ਦਾ ਕਾਨੂੰਨ, ਭਾਰਤ ਦਾ ਕਾਨੂੰਨ ਸਰਵਸ਼੍ਰੇਸ਼ਟ ਆ, ਪਰ ਉਸ ਕਾਨੂੰਨ ਦੇ ਵਿੱਚ ਬੱਤੀ ਬੱਤੀ ਸਾਲ ਤੋਂ ਸਾਡੇ ਉਹ ਸਿੱਖ ਭਰਾ ਕਾਲੇ ਦੌਰ 'ਚ ਜਿਹੜੇ ਚੁੱਕੇ ਹੋਣ ਤੇ ਅੱਜ ਅੱਜ ਤੱਕ ਉਹਨਾਂ ਨੂੰ ਪਰੋਲ ਨਾ ਦਿੱਤੀ ਗਈ ਹੋਵੇ, ਬੜੀ ਨਮੋਸ਼ੀ ਵਾਲੀ ਗੱਲ ਆ, ਬੜੀ ਸ਼ਰਮਸਾਰ ਵਾਲੀ ਗੱਲ ਆ। ਇੱਕ ਪਾਸਿਓਂ ਸਾਧ ਆ ਜਿਹਨੂੰ ਹੈਗਾ ਤੇ ਉਹ ਚਵਲ ਹੀ ਆ, ਜਿਹਨੇ ਇੱਕ ਪੱਤਰਕਾਰ ਭਾਈਚਾਰੇ ਦੇ ਬੰਦੇ ਨੂੰ, ਜਿਹਨੇ ਉਹਦੇ ਕਾਲੇ ਚਿੱਠੇ ਜਿਹੜੇ ਉਜਾਗਰ ਕੀਤੇ ਸੀਗੇ, ਜਿਹਦੇ 'ਚ ਕਈਆਂ ਧੀਆਂ ਦੇ ਬਲਾਤਕਾਰ ਰਿਪੋਰਟ ਜਿਹਨੇ ਭੇਜੀ ਸੀਗੀ, ਉਸ ਦਾ ਕਤਲ ਕਰਵਾਉਣਾ ਤੇ ਹਜ਼ਾਰਾਂ ਬੀਬੀਆਂ ਨਾਲ ਬਲਾਤਕਾਰ ਦੇ ਕੇਸ, ਹਜ਼ਾਰਾਂ ਲੋਕਾਂ ਨੂੰ ਨਪੁੰਸਕ ਬਣਾਉਣਾ ਆਪਣੀ ਐਸ਼ਪ੍ਰਸਤੀ ਲਈ, ਇਹ ਉਸ ਬਾਬੇ ਸਾਧ ਦੀ, ਸੱਚੇ ਸੌਦੇ ਵਾਲੇ ਦੀ, ਜਿਹੜਾ ਸੱਚਾ ਸੌਦਾ ਕਹਿੰਦਾ ਉੱਥੇ ਹੁੰਦਾ ਝੂਠਾ ਹੀ ਸੌਦਾ, ਉਹਦੇ ਤੇ ਜਿਹੜਾ ਵਾ ਉਹ ਉਹਨੂੰ ਪਰੋਲ ਮਿਲਣਾ ਨੌਵੀਂ ਵਾਰੀ ਤੇ ਪੰਜਾਹਾਂ ਦਿਨਾਂ ਦੀ। ਸਾਡੇ ਬੰਦੀ ਸਿੰਘ ਨੂੰ ਆਪਣੇ ਮਾਂ-ਬਾਪ ਦੇ ਮਰੇ ਤੇ ਇੱਕ ਦਿਨ ਦੀ ਪਰੋਲ ਨਾ ਮਿਲੇ ਦੋ ਘੰਟਿਆਂ ਦੀ, ਉਹ ਆਪਣੇ ਧੀ ਪੁੱਤ ਦੇ ਖੁਸ਼ੀ ਦੇ ਫੰਕਸ਼ਨ ਤੇ ਨਾ ਪਹੁੰਚ ਸਕੇ ਦੋ ਘੰਟੇ ਵਾਸਤੇ, ਕਿਤੇ ਉਹਨੂੰ ਕੋਈ ਐਮਰਜੈਂਸੀ ਪੈ ਜੇ, ਉਹਨੂੰ ਕਿਤੇ ਹਸਪਤਾਲ ਜਾਣਾ ਪਵੇ, ਉਹਦਾ ਇਲਾਜ ਵੀ ਉਹੋ ਜਿਹਾ ਨਹੀਂ ਹੋ ਰਿਹਾ, ਤੇ ਉਸ ਸਾਧ ਨੂੰ ਜਿਹੜੀਆਂ ਸਾਰੀਆਂ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ। ਐਸਜੀਪੀਸੀ ਦਾ ਕੋਈ ਵੀ ਪਿੰਡਾ ਤਪਾਊ ਸੰਘਰਸ਼ ਮੈਨੂੰ ਬੰਦੀ ਸਿੰਘਾਂ ਦੀ ਰਿਹਾਈ ਲਈ ਦਿਖਾ ਦਿਓ। ਇਹ ਸਿਰਫ ਚਿੱਠੀਆਂ ਤੱਕ ਸੀਮਤ ਹੈ, ਇਹ ਕੰਮ ਚਿੱਠੀਆਂ ਵਾਲਾ ਨਹੀਂ, ਇਹ ਕੁਰਬਾਨੀ ਵਾਲਾ ਕੰਮ ਆ। ਉੱਥੇ ਸਾਨੂੰ ਡਾਂਗਾਂ ਖਾਣੀਆਂ ਪੈਣੀਆਂ, ਤੋਪਾਂ ਦੇ ਅੱਗੇ ਜਾਣਾ ਪੈਣਾ, ਸਿਰ ਲਵਾਉਣੇ ਪੈਣੇ ਆ, ਤੇ ਫਿਰ ਜਾ ਕੇ ਇਹ ਮਸਲਾ ਹੱਲ ਹੋਣਾ। ਇਹ ਅਕਾਲੀ ਦਲ, ਅਕਾਲੀ ਦਲ ਦੇ ਅੰਡਰ ਐਸਜੀਪੀਸੀ, ਐਸਜੀਪੀਸੀ ਦੇ ਜਿਹੜਾ ਅੰਡਰ ਐਸਜੀਪੀਸੀ ਦੇ ਕੰਮ ਕਰ ਰਹੀ, ਉਹ ਆਰਐਸਐਸ ਕਰ ਰਹੀ ਆ।
ਪਹਿਲੀਆਂ ਵੀ ਸਰਕਾਰਾਂ ਬੜੀਆਂ ਆਈਆਂ, ਕਾਫੀ ਸਰਕਾਰਾਂ ਗਈਆਂ ਵੀ ਨੇ, ਹੁਣ ਹੀ ਕਿਉਂ ਆਵਾਜ਼ ਚੁੱਕੀ ਗਈ ਹੈ? ਪਹਿਲਾਂ ਕਿਉਂ ਨਹੀਂ ਆਵਾਜ਼ ਚੁੱਕੀ ਗਈ? ਕਿ ਲੱਗਦਾ ਸੀ ਜੇ ਪਹਿਲਾਂ ਆਵਾਜ਼ ਚੁੱਕੀ ਜਾਂਦੀ ਤੇ ਸ਼ਾਇਦ ਬੰਦੀ ਸਿੰਘ ਰਿਹਾਈ ਹੋ ਜਾਂਦੀ, ਉਹ ਆਪਣੇ ਪਰਿਵਾਰਾਂ 'ਚ ਬੈਠੇ ਹੁੰਦੇ।
ਅੱਜ ਹਰ ਕੋਈ ਲੀਡਰ ਆਪਣੀ ਚੌਧਰ ਚਮਕਾਉਣਾ ਚਾਹੁੰਦਾ। ਆਮ ਆਦਮੀ ਮੰਦਬੁੱਧੀਆਂ ਤੇ ਗੱਲ ਹੀ ਨਾ ਕਰੋ, ਇਹ ਮੰਦਬੁੱਧੀ ਆ, ਇਹਨਾਂ ਨੂੰ ਤੇ ਸਮਝ ਹੀ ਕੋਈ ਨਹੀਂ ਵੀ ਕੀ ਕਰਨਾ ਇਹਨਾਂ ਨੇ। ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉਹ ਚੰਗੀ ਉਹਨਾਂ ਨੇ ਸਿਆਸਤ ਵੀ ਕੀਤੀ, ਚੰਗਾ ਸਭ ਕੁਝ ਕੀਤਾ, ਪਰ ਉਹ ਇਹਨਾਂ ਚੀਜ਼ਾਂ ਤੋਂ ਖੁੰਝ ਗਏ। ਪਰ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਦੋਂ ਤੱਕ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਕਰਦੇ, ਉਦੋਂ ਤੱਕ ਅਸੀਂ ਵੋਟ ਬੈਂਕ ਨਹੀਂ ਇਕੱਠਾ ਕਰ ਸਕਦੇ।
ਕਿਹੜੇ ਲੋਕ ਜਿਹੜੇ ਡਰਦੇ ਨੇ ਵੀ ਜੇ ਬੰਦੀ ਸਿੰਘ ਰਿਹਾਈ ਹੋਣਗੇ ਪਤਾ ਨਹੀਂ ਕੀ ਹੋ ਜਾਊਗਾ, ਕਿਹੜੇ ਲੋਕ ਨੇ ਜਿਹੜੇ ਇਹਨਾਂ ਕੋਲ ਡਰਦੇ ਨੇ?
ਇਹ ਸਰਕਾਰਾਂ ਇਹਨਾਂ ਤੋਂ ਡਰਦੀਆਂ। ਉਹ ਬੰਦੀ ਸਿੰਘ ਜਿਹੜੇ ਬੱਤੀ ਬੱਤੀ ਸਾਲ ਤੋਂ ਉੱਥੇ ਬੈਠੇ ਆ, ਉਹਨਾਂ ਕੱਲਾ ਕੱਲਾ ਚਿੱਠਾ ਖੋਲ ਦੇਣਾ ਇਹਨਾਂ ਸਰਕਾਰਾਂ ਦਾ, ਆਪਣੇ ਉੱਤੇ ਪਿੰਡਿਆਂ ਤੇ ਜਿਹੜੇ ਉਹਨਾਂ ਦੇ ਤਸ਼ੱਦਦ ਹੋਏ ਆ, ਜਿਨ੍ਹਾਂ ਨੂੰ ਕੁੱਟਿਆ ਗਿਆ, ਲੁੱਟਿਆ ਗਿਆ, ਮਾਰਿਆ ਗਿਆ, ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ, ਉਹਨਾਂ ਨੂੰ ਉੱਥੇ ਨਹੀਂ ਜਾਣ ਦਿੱਤਾ। ਇਹ ਬੜੇ ਵੱਡੇ ਪੱਧਰ ਤੇ ਇਹਨਾਂ ਦੇ ਕੱਟੇ ਕੱਚੇ ਚਿੱਠੇ ਜਿਹੜੇ ਆ ਸਰਕਾਰਾਂ ਦੇ ਖੁੱਲਣੇ ਆ, ਇਸ ਤੋਂ ਡਰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅਕਸਰ ਹੀ ਜਿਹੜਾ ਕਿ ਸਾਡੇ ਸਿੱਖਾਂ ਵੱਲੋਂ ਜਿਹੜਾ ਕਿ ਪ੍ਰੋਟੈਸਟ ਕੀਤੇ ਜਾਂਦੇ ਨੇ, ਵੱਖ-ਵੱਖ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ, ਪਰ ਅੱਜ ਤੱਕ ਉਹਨਾਂ ਦੀ ਰਿਹਾਈ ਨਹੀਂ ਹੋਈ। ਤੇ ਤੁਸੀਂ ਇਹ ਦੇਖ ਸਕਦੇ ਹੋ ਇੱਕ ਬੰਨੇ ਜਿਹੜਾ ਕਿ ਸੋਧਾ ਸਾਧ ਇੱਕ ਵਾਰੀ ਫਿਰ ਤੋਂ ਜਿਹੜਾ ਕਿ ਪਰੋਲ ਆ ਗਿਆ। ਬਾਰ-ਬਾਰ ਪਰੋਲ ਆਉਣ ਤੋਂ ਬਾਅਦ ਸਿੱਖਾਂ ਵਿੱਚ ਵੀ ਜਿਹੜਾ ਕਿ ਇਹਨਾਂ ਇੱਕ ਜਿਹੜੀ ਰੋਸ ਦੀ ਲਹਿਰ ਜਿਹੜੀ ਉਹਨਾਂ ਦੇ ਵਿੱਚ ਪੈਦਾ ਹੋ ਗਈ ਆ। ਗੱਲਬਾਤ ਕਰਾਂਗੇ ਇਸ ਮੁੱਦੇ ਤੇ, ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸਰਬਜੀਤ ਸਿੰਘ ਹੈਰੀ, ਜਿਹੜੇ ਅਕਸਰ ਹੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਗੱਲਬਾਤ ਕਰਦੇ ਨੇ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Central Punjab TV.
ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਵੱਲੋਂ ਅਸੀਂ ਦੇਖਿਆ ਅਕਸਰ ਹੀ ਆਵਾਜ਼ ਚੁੱਕੀ ਜਾਂਦੀ ਹੈ ਬੰਦੀ ਸਿੰਘਾਂ ਰਿਹਾਈ ਨੂੰ ਲੈ ਕੇ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ, ਪਰ ਅਸੀਂ ਦੇਖਦੇ ਵੀ ਹਜੇ ਤੱਕ ਰਿਹਾਈ ਨਹੀਂ ਹੋਈ ਤੇ ਉੱਤੇ ਜਿਹੜੇ ਸੋਧਾ ਸਾਧ ਨੇ ਜਿਹੜੇ ਕਿ ਬਾਰ-ਬਾਰ ਪੈਰੋਲ ਤੇ ਆਉਂਦੇ ਨੇ, ਹੁਣ ਫਿਰ ਜਿਹੜੇ ਕਿ ਪੰਜਾਹ ਦਿਨਾਂ ਦੀ ਪੈਰੋਲ ਤੇ ਆ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਆਵਾਜ਼ ਜਿਹੜਾ ਬੰਦਾ ਸਾਹ ਲੈਂਦਾ, ਜਿਹੜਾ ਬੰਦਾ ਅੰਨ ਖਾਂਦਾ ਹੈ, ਜਿਹੜਾ ਬੰਦਾ ਇਸ ਦੁਨੀਆਂਦਾਰੀ 'ਚ ਰਹਿੰਦਾ ਹੈ, ਉਸ ਨੂੰ ਹਰ ਇੱਕ ਇਨਸਾਨ ਨੂੰ ਮਨੁੱਖੀ ਅਧਿਕਾਰਾਂ ਦੇ ਉੱਤੇ ਜਿਹੜੀ ਆ ਗੱਲ ਕਰਨੀ ਚਾਹੀਦੀ ਆ। ਇਹ ਬੜਾ ਵੱਡਾ ਘਾਣ ਆ ਇਸ ਕਾਨੂੰਨ ਦਾ ਤੇ ਮੁੱਖੀ ਮਨੁੱਖੀ ਅਧਿਕਾਰਾਂ ਦਾ। ਇੱਕ ਪਾਸੇ ਕਹਿੰਦੇ ਆ ਵੀ ਹਿੰਦੁਸਤਾਨ ਦਾ ਕਾਨੂੰਨ, ਭਾਰਤ ਦਾ ਕਾਨੂੰਨ ਸਰਵਸ਼੍ਰੇਸ਼ਟ ਆ, ਪਰ ਉਸ ਕਾਨੂੰਨ ਦੇ ਵਿੱਚ ਬੱਤੀ ਬੱਤੀ ਸਾਲ ਤੋਂ ਸਾਡੇ ਉਹ ਸਿੱਖ ਭਰਾ ਕਾਲੇ ਦੌਰ 'ਚ ਜਿਹੜੇ ਚੁੱਕੇ ਹੋਣ ਤੇ ਅੱਜ ਅੱਜ ਤੱਕ ਉਹਨਾਂ ਨੂੰ ਪਰੋਲ ਨਾ ਦਿੱਤੀ ਗਈ ਹੋਵੇ, ਬੜੀ ਨਮੋਸ਼ੀ ਵਾਲੀ ਗੱਲ ਆ, ਬੜੀ ਸ਼ਰਮਸਾਰ ਵਾਲੀ ਗੱਲ ਆ ਇਸ ਕਾਨੂੰਨ ਵਾਸਤੇ ਤੇ ਇਹਨਾਂ ਸਰਕਾਰਾਂ ਵਾਸਤੇ ਜਿਹੜੀਆਂ ਸਰਕਾਰਾਂ ਲਗਾਤਾਰ ਸੱਤਾ 'ਚ ਰਹੀਆਂ, ਜਿਨ੍ਹਾਂ ਨੇ ਰਾਜ ਕੀਤਾ ਇਹਨਾਂ ਤੇ। ਪਰ ਇੱਕ ਪਾਸਿਓਂ ਸਾਧ ਆ ਜਿਹਨੂੰ ਹੈਗਾ ਤੇ ਉਹ ਚਵਲ ਹੀ ਆ, ਜਿਹਨੇ ਇੱਕ ਪੱਤਰਕਾਰ ਭਾਈਚਾਰੇ ਦੇ ਬੰਦੇ ਨੂੰ, ਜਿਹਨੇ ਉਹਦੇ ਕਾਲੇ ਚਿੱਠੇ ਜਿਹੜੇ ਉਜਾਗਰ ਕੀਤੇ ਸੀਗੇ, ਜਿਹਦੇ 'ਚ ਕਈਆਂ ਧੀਆਂ ਦੇ ਬਲਾਤਕਾਰ ਰਿਪੋਰਟ ਜਿਹਨੇ ਭੇਜੀ ਸੀਗੀ, ਉਸ ਦਾ ਕਤਲ ਕਰਵਾਉਣਾ ਤੇ ਹਜ਼ਾਰਾਂ ਬੀਬੀਆਂ ਨਾਲ ਬਲਾਤਕਾਰ ਦੇ ਕੇਸ, ਹਜ਼ਾਰਾਂ ਲੋਕਾਂ ਨੂੰ ਨਪੁੰਸਕ ਬਣਾਉਣਾ ਆਪਣੀ ਐਸ਼ਪ੍ਰਸਤੀ ਲਈ, ਇਹ ਉਸ ਬਾਬੇ ਸਾਧ ਦੀ ਸੱਚੇ ਸੌਦੇ ਵਾਲੇ ਦੀ, ਜਿਹੜਾ ਸੱਚਾ ਸੌਦਾ ਕਹਿੰਦਾ ਉੱਥੇ ਹੁੰਦਾ ਝੂਠਾ ਹੀ ਸੌਦਾ, ਉਹਦੇ ਤੇ ਜਿਹੜਾ ਵਾ ਉਹ ਉਹਨੂੰ ਪਰੋਲ ਮਿਲਣਾ ਨੌਵੀਂ ਵਾਰੀ ਤੇ ਪੰਜਾਹਾਂ ਦਿਨਾਂ ਦੀ, ਇਹ ਕੋਈ ਵੱਖਰੀ ਗੱਲ ਨਹੀਂ ਹੈ। ਇਹ ਸਿਰਫ ਵੋਟ ਬੈਂਕ ਦਾ ਸਿਸਟਮ ਆ। ਇਹ ਉਹ ਕਨੋਪੀ ਇਕੱਠੀ ਕਰਕੇ ਦੇਣੀ ਆ ਤੇ ਕਨੋਪੀ ਇਕੱਠੀ ਕਰਕੇ ਫਿਰ ਉਹਨੇ ਜੇਲ੍ਹ ਚ ਲੈਣਾ। ਪੰਜਾਹਾਂ ਦਿਨਾਂ ਦੀ ਪਰੋਲ ਦਿੱਤੀ ਹੈ। ਦੇਖੋ, ਸਾਡੇ ਬੰਦੀ ਸਿੰਘ ਨੂੰ ਆਪਣੇ ਮਾਂ-ਬਾਪ ਦੇ ਮਰੇ ਤੇ ਇੱਕ ਦਿਨ ਦੀ ਪਰੋਲ ਨਾ ਮਿਲੇ ਦੋ ਘੰਟਿਆਂ ਦੀ, ਉਹ ਆਪਣੇ ਧੀ ਪੁੱਤ ਦੇ ਖੁਸ਼ੀ ਦੇ ਫੰਕਸ਼ਨ ਤੇ ਨਾ ਪਹੁੰਚ ਸਕੇ ਦੋ ਘੰਟੇ ਵਾਸਤੇ, ਕਿਤੇ ਉਹਨੂੰ ਕੋਈ ਐਮਰਜੈਂਸੀ ਪੈ ਜੇ, ਉਹਨੂੰ ਕਿਤੇ ਹਸਪਤਾਲ ਜਾਣਾ ਪਵੇ, ਉਹਦਾ ਇਲਾਜ ਵੀ ਉਹੋ ਜਿਹਾ ਨਹੀਂ ਹੋ ਰਿਹਾ, ਤੇ ਉਸ ਸਾਧ ਨੂੰ ਜਿਹੜੀਆਂ ਸਾਰੀਆਂ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ। ਮੈਂ ਨਾ ਵੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ। ਜੇ ਸਹੀ ਕਿਤੇ ਸਾਨੂੰ ਕਾਨੂੰਨ ਸਹੀ ਢੰਗ ਨਾਲ ਲਾਗੂ ਕੀਤਾ ਜਾਵੇ, ਇਨਵੈਸਟੀਗੇਸ਼ਨ ਦਾ ਪਾਰਟ ਆ। ਮੈਂ ਇਹ ਵੀ ਦੱਸ ਦਿੰਦਾ ਤੁਹਾਨੂੰ ਵੀ ਅੱਜ ਵੀ ਸੌ ਸੱਚੇ ਸੌਦੇ ਦੇ ਸਾਧ ਦੇ ਡੇਰੇ ਤੇ ਕਿਤੇ ਜੇ ਕਿਤੇ ਖੁਦਾਈ ਕੀਤੀ ਜਾਵੇ ਨਾ, ਹਜ਼ਾਰਾਂ ਲੋਕਾਂ ਦੀਆਂ ਹੱਡ ਪਿੰਜਰ ਉੱਥੋਂ ਉਹਦੇ ਜਿੱਥੇ ਉਹ ਮੂਲੀਆਂ ਬੀਜਦਾ, ਪੰਜ ਪੰਜ ਸੌ ਰੁਪਏ ਦੀ ਮੂਲੀ ਤੇ ਪੰਜ ਪੰਜ ਸੌ ਦੀ ਗਾਜਰ ਵੇਚਦਾ, ਉੱਥੇ ਇੱਕ ਵਿਸ਼ਾ ਵੀ ਉੱਥੇ ਜੇ ਕਿਤੇ ਉਹ ਪਟਾਈ ਕਰਾਈ ਜਾਵੇ ਤੇ ਹਜ਼ਾਰਾਂ ਲੋਕਾਂ ਦੀਆਂ ਡੈੱਡ ਬੋਡੀਆਂ ਉੱਥੋਂ ਨਿਕਲਣਗੀਆਂ। ਤੇ ਅੱਜ ਵੀ ਜੋ ਸੁਵਿਧਾਵਾਂ ਉਹਨੂੰ ਉੱਥੇ ਸੁੱਖ ਸਹੂਲਤਾਂ ਬਾਹਰ ਡੇਰੇ 'ਚ ਮਿਲਦੀਆਂ ਸੀ, ਉਹੀ ਸੁੱਖ ਸਹੂਲਤਾਂ ਨੂੰ ਜਿਹੜੀਆਂ ਉਹ ਜੇਲ੍ਹ ਦੇ ਅੰਦਰ ਮਿਲਣਗੀਆਂ। ਉਹੀ ਜਿਹੀ ਗੁਫਾ ਇੱਕ ਮੇਰੇ ਹਿਸਾਬ ਨਾਲ ਜੇਲ੍ਹ 'ਚ ਵੀ ਬਣਾ ਦਿੱਤੀ ਆ ਜਿੱਥੇ ਉਹਨੂੰ ਰੱਖਿਆ ਜਾਂਦਾ। ਇਹ ਤੇ ਇਹ ਸਰਕਾਰਾਂ ਦਾ ਜਵਾਈ ਬਣ ਕੇ ਬੈਠਾ ਉੱਥੇ। ਇਹ ਸਾਡੇ ਸਿੱਖ ਕੌਮ ਦੇ ਯੋਧਿਆਂ ਨਾਲ ਕਿਤੇ ਕੰਪੈਰੀਜ਼ਨ ਥੋੜ੍ਹਾ ਕਰ ਸਕਦੇ ਹਾਂ। ਸ਼ਹਾਦਤਾਂ ਭਰਿਆ ਸਾਡਾ ਇਤਿਹਾਸ ਆ, ਕੁਰਬਾਨੀਆਂ ਵਾਲਾ ਸਾਡਾ ਇਤਿਹਾਸ ਆ, ਤੇ ਅੱਜ ਵੀ ਸਾਨੂੰ ਕੁਰਬਾਨੀਆਂ ਦੇਣੀਆਂ ਪੈਂਦੀਆਂ। ਤੇ ਇਸ ਸੰਵਿਧਾਨ ਨੂੰ, ਇਸ ਕਾਨੂੰਨ ਨੂੰ ਲਾਗੂ ਕਰਨ ਦੀ ਜਿਹੜੀਆਂ ਅਸੀਂ ਕੁਰਬਾਨੀਆਂ ਕੀਤੀਆਂ, ਉਹੀ ਕਾਨੂੰਨ ਆ ਸਾਨੂੰ ਜਿਹੜਾ ਵਾ ਉਹ ਅੱਖੋਂ ਪਰੋਖੇ ਕਰ ਰਿਹਾ। ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਆ, ਸਹੀ ਢੰਗ ਨਾਲ ਜੇ ਲਾਗੂ ਕਰ ਦਿੱਤਾ ਜਾਵੇ ਤੇ ਸਾਡੇ ਜਿਹੜੇ ਬੰਦੀ ਸਿੰਘ ਜਿਹੜੇ ਆ ਉਹ ਇੱਕ ਮਿੰਟ ਤੋਂ ਪਹਿਲਾਂ ਬਾਹਰ ਕੱਢੇ ਜਾਣ ਤੇ ਉਹਨਾਂ ਨੂੰ ਜਿਹੜਾ ਇਸ ਕਾਨੂੰਨ ਤੋਂ ਤੇ ਇਹਨਾਂ ਸਰਕਾਰਾਂ ਤੋਂ ਮਾਫੀ ਮੰਗਣੀ ਚਾਹੀਦੀ ਵੀ ਅਸੀਂ ਤੁਹਾਡੇ ਨਾਲ ਗਲਤ ਕੀਤਾ।
ਸਰਬਜੀਤ ਸਿੰਘ ਹੈ ਜੀ, ਕਿੱਥੇ ਕਮੀ ਮਹਿਸੂਸ ਕਰਦੇ ਹੋ? ਕਿੱਥੇ ਲੱਗਦਾ ਵੀ ਸਾਡੇ ਕੋਲ ਜਿਹੜੀ ਆ ਪਕੜ ਨਹੀਂ ਜਿਹੜੀ ਕੀਤੀ ਜਾ ਰਹੀ? ਅਸੀਂ ਦੇਖਦੇ ਵੀ ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਵਾ ਐਸ ਜੀ ਪੀ ਸੀ ਆ, ਹਰ ਕੋਈ ਉੱਥੇ ਆ ਕੇ ਨਤਮਸਤਕ ਹੁੰਦਾ ਵਾ, ਸਭ ਤੋਂ ਵੱਡੀ ਪਾਵਰ ਮੰਨਿਆ ਜਾਂਦਾ, ਸੁਪਰੀਮੋ ਮੰਨਿਆ ਜਾਂਦਾ ਵਾ ਸਿੱਖਾਂ ਦੀ, ਤੇ ਕਿੱਥੇ ਜਾ ਕੇ ਕਮੀ ਮਹਿਸੂਸ ਕਰਦੇ ਹੋ? ਕੀ ਲੱਗਦਾ ਵੀ ਉਹ ਵੀ ਬੰਦੀ ਸਿੰਘ ਰਿਹਾਈ ਨੂੰ ਲੈ ਕੇ ਬੜੇ ਪ੍ਰਚਾਰ ਵੀ ਕਰਦੇ ਨੇ, ਬੜੇ ਪ੍ਰੋਟੈਸਟ ਵੀ ਕਰਦੇ ਨੇ। ਅਸੀਂ ਦੇਖਿਆ ਕਦੀ ਉਹ ਲਿਖਤੀ ਜਿਹੜੀਆਂ ਚਿੱਠੀਆਂ ਵੀ ਜਿਹੜੀਆਂ ਆਏ ਦਿਨ ਕਦੀ ਕੋਈ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦਾ, ਚਾਹੇ ਉਹ ਰਾਸ਼ਟਰਪਤੀ ਆ, ਚਾਹੇ ਕੋਈ ਵੀ ਆ ਵੱਡਾ ਨੇਤਾ ਹੁੰਦਾ, ਉਹਨਾਂ ਨੂੰ ਦਿੱਤੀ ਜਾਂਦੀ ਆ। ਕਦੀ ਹਸਤਾਖਰ ਜਿਹੜੀ ਆ ਉਹ ਦਿੱਲੀ ਲੈ ਕੇ ਜਾਂਦੀ ਨੇ। ਬੜੇ ਉਹਨਾਂ ਨੂੰ ਕਹਿ ਲਓ ਵੀ ਉਹਨਾਂ ਉਹ ਵੀ ਬੜੇ ਪ੍ਰੋਟੈਸਟ ਕਰ ਰਹੇ ਨੇ ਚੀਜ਼ ਨੂੰ ਲੈ ਕੇ, ਪਰ ਕਿਉਂ ਨਹੀਂ ਅੱਜ ਤੱਕ ਜਿਹੜੀ ਬੰਦੀ ਸਿੰਘਾਂ ਰਿਹਾਈ ਹੋ ਰਹੀ? ਕਿੱਥੇ ਕਮੀ ਮਹਿਸੂਸ ਕਰਦੇ ਹੋ? ਕਿੱਥੇ ਕੀ ਲੱਗਦਾ ਵੀ ਜਿਹੜੇ ਸਾਡੇ ਸਿੱਖ ਕੌਮ ਆ, ਕੀ ਲੱਗਦਾ ਵੀ ਇਕੱਠੇ ਨਹੀਂ ਇੱਕ ਛੱਤ ਥੱਲੇ ਤਾਂ ਜਿਹੜੀ ਕਮੀ ਮਹਿਸੂਸ ਹੁੰਦੀ ਆ, ਕਿੱਥੇ ਤੁਹਾਨੂੰ ਲੱਗਦੀ ਕਮੀ?
ਐਸ ਜੀ ਪੀ ਸੀ ਦਾ ਕੋਈ ਵੀ ਪਿੰਡਾ ਤਪਾਊ ਸੰਘਰਸ਼ ਮੈਨੂੰ ਬੰਦੀ ਸਿੰਘਾਂ ਦੀ ਰਿਹਾਈ ਲਈ ਦਿਖਾ ਦਿਓ। ਇਹ ਸਿਰਫ ਚਿੱਠੀਆਂ ਤੱਕ ਸੀਮਤ ਹੈ। ਇਹ ਕੰਮ ਚਿੱਠੀਆਂ ਵਾਲਾ ਨਹੀਂ, ਇਹ ਕੁਰਬਾਨੀ ਵਾਲਾ ਕੰਮ ਆ। ਉੱਥੇ ਸਾਨੂੰ ਡਾਂਗਾਂ ਖਾਣੀਆਂ ਪੈਣੀਆਂ, ਤੋਪਾਂ ਦੇ ਅੱਗੇ ਜਾਣਾ ਪੈਣਾ, ਸਿਰ ਲਵਾਉਣੇ ਪੈਣੇ ਆ ਤੇ ਫਿਰ ਜਾ ਕੇ ਇਹ ਮਸਲਾ ਹੱਲ ਹੋਣਾ। ਦੂਜੀ ਗੱਲ, ਇਹ ਤੇ ਆਪ ਖਾਕੀ ਨਿੱਕਰਾਂ ਵਾਲੇ ਆ, ਇਹ ਤਾਂ ਸਵੇਰੇ ਕੜਾਹ ਖਾਣ ਆਉਂਦੇ ਤੇ ਸ਼ਾਮ ਨੂੰ ਕੜਾਹ ਖਾ ਕੇ ਘਰ ਨੂੰ ਚਲੇ ਜਾਂਦੇ ਆ, ਇੱਥੋਂ ਤੱਕ ਸੀਮਤ ਆ। ਇਹ ਅਕਾਲੀ ਦਲ ਅਕਾਲੀ ਦਲ ਦੇ ਅੰਡਰ ਐਸਜੀਪੀਸੀ, ਐਸਜੀਪੀਸੀ ਦੇ ਜਿਹੜਾ ਅੰਡਰ ਐਸਜੀਪੀਸੀ ਦੇ ਕੰਮ ਕਰ ਰਹੀ, ਉਹ ਆਰਐਸਐਸ ਕਰ ਰਹੀ ਆ। ਅੱਜ ਸਾਡੇ ਗੁਰਦੁਆਰਿਆਂ ਨੂੰ ਮੱਠ ਬਣਾਇਆ ਜਾ ਰਿਹਾ, ਅੱਜ ਸਾਡੇ ਸਿੱਖਾਂ ਨੂੰ ਗਲਤ ਰਾਹ ਤੋਰਿਆ ਜਾ ਰਿਹਾ, ਸਾਨੂੰ ਵੱਖਰਾ ਵੱਖਰਾ ਤਰ੍ਹਾਂ ਦੀਆਂ ਸਾਨੂੰ ਮੂਰਤੀ ਪੂਜਾ ਵਾਲੇ ਪਾਸੇ ਲਾਇਆ ਜਾ ਰਿਹਾ। ਸਾਡਾ ਪੰਥ ਸਾਨੂੰ ਇਹ ਤੋਂ ਨਕਾਰਦਾ। ਪਰ ਐਸਜੀਪੀਸੀ ਸਰਮੌਰ ਮੰਨੀ ਜਾਂਦੀ ਸੀ, ਪਰ ਅੱਜ ਆਰਐਸਐਸ ਦਾ ਉੱਤੇ ਕਬਜ਼ਾ ਤੇ ਜੋ ਆਰਐਸਐਸ ਕਹਿ ਰਹੀ ਆ ਉਹ ਇਹਨਾਂ ਨੂੰ ਕਰਨਾ ਪੈ ਰਿਹਾ। ਦੂਸਰੀ ਗੱਲ ਇਹ ਆ ਵੀ ਜਦੋਂ ਤੱਕ ਸਾਰੀਆਂ ਪਾਰਟੀਆਂ, ਸਾਰੀਆਂ ਜਥੇਬੰਦੀਆਂ, ਸਾਰੇ ਧਰਮਾਂ ਦੇ ਲੋਕ ਇੱਕ ਮੰਚ ਤੇ ਇਕੱਠੇ ਨਹੀਂ ਹੁੰਦੇ ਤੇ ਇਹਨਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਹਾ ਦਾ ਨਾਅਰਾ ਨਹੀਂ ਨਾ ਮਾਰਦੇ, ਉਦੋਂ ਤੱਕ ਇਹਨਾਂ ਸਰਕਾਰਾਂ ਨੇ ਜਾਗਣਾ ਨਹੀਂ। ਕਿਉਂਕਿ ਇਹ ਸਾਰੀਆਂ ਸਰਕਾਰਾਂ, ਅੱਜ ਬੀਜੇਪੀ ਆ, ਪਹਿਲਾਂ ਕਾਂਗਰਸ ਸੀ, ਉਸ ਤੋਂ ਪਹਿਲਾਂ ਹੋਰ ਸੀ, ਉਸ ਤੋਂ ਪਹਿਲਾਂ ਹੋਰ ਸੀ, ਇਹ ਸਾਰੀਆਂ ਸਰਕਾਰਾਂ ਦੀ ਇੱਕ ਚਾਲ ਆ। ਕਿਉਂਕਿ ਸੌਦਾ ਸਾਧ ਇਹਨਾਂ ਦਾ ਵੋਟ ਬੈਂਕ ਆ ਤੇ ਜਿਹੜੇ ਬੰਦੀ ਸਿੰਘ ਆ, ਇਹਨਾਂ ਨੇ ਬਾਹਰ ਆਣ ਕੇ ਇਹਨਾਂ ਦੇ ਕੱਚੇ ਚਿੱਠੇ ਖੋਲ੍ਹਣੇ ਆ ਸਰਕਾਰਾਂ ਦੇ। ਇਹਨਾਂ ਨੂੰ ਇਹ ਵੀ ਖਦਸ਼ਾ, ਉਹਨਾਂ ਨੇ ਵੋਟ ਬੈਂਕ ਨੂੰ ਤੇ ਪਰੋਲਾਂ ਵੀ ਦੇਣੀਆਂ, ਸਭ ਕੁਝ ਦੇਣਾ, ਉਹਨਾਂ ਨੇ ਆਪਣਾ ਜਵਾਈ ਬਣਾ ਕੇ ਵੀ ਰੱਖਣਾ, ਪਰ ਜਿਹੜੀ ਇਹ ਬੰਦੀ ਸਿੰਘ ਆ, ਇਹਨਾਂ ਨੂੰ ਇਹਨਾਂ ਨੇ ਜੇਲ੍ਹਾਂ 'ਚ ਮਾਰਨ ਲਈ ਮਜਬੂਰ ਕੀਤਾ ਆ। ਪਰ ਇਹ ਮਨੁੱਖੀ ਅਧਿਕਾਰਾਂ ਦਾ ਬੜਾ ਵੱਡਾ ਘਾਣ ਆ, ਇਹ ਕਾਨੂੰਨ ਦਾ ਬੜਾ ਵੱਡਾ ਫੇਲੀਅਰ ਆ, ਇਹ ਦੇਸ਼ ਦੇ ਵਿੱਚ ਜਿਹੜਾ ਕਾਨੂੰਨ ਵਿਵਸਥਾ ਉਹਦਾ ਬੜਾ ਵੱਡਾ ਫੇਲੀਅਰ ਆ। ਇਸ ਵੇਲੇ ਜਿਹੜੇ ਜਿਨ੍ਹਾਂ ਨੇ ਲੋਕਾਂ ਨਾਲ ਧਰੋਹ ਖੱਟਿਆ, ਉਹਨਾਂ ਨੂੰ ਇਹਨਾਂ ਨੇ ਅੱਗੇ ਸੁਪਰੀਮੋ ਬਣਾ ਕੇ ਰੱਖਿਆ, ਤੇ ਜਿਹੜੇ ਲੋਕਾਂ ਲਈ ਲੜੇ ਆ, ਜਿਨ੍ਹਾਂ ਨੇ ਹਾ ਦਾ ਨਾਅਰਾ ਮਾਰਿਆ, ਉਹਨਾਂ ਨੂੰ ਜੇਲ੍ਹਾਂ 'ਚ ਡੱਕ ਕੇ ਉਹਨਾਂ ਨੂੰ ਮਰਨ ਲਈ ਮਜਬੂਰ ਕੀਤਾ।
ਸਰਬਜੀਤ ਸਿੰਘ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ? ਪਹਿਲੀਆਂ ਵੀ ਸਰਕਾਰਾਂ ਬੜੀਆਂ ਆਈਆਂ, ਕਾਫੀ ਸਰਕਾਰਾਂ ਗਈਆਂ ਵੀ ਨੇ, ਹੁਣ ਹੀ ਕਿਉਂ ਆਵਾਜ਼ ਚੁੱਕੀ ਗਈ ਹੈ? ਪਹਿਲਾਂ ਕਿਉਂ ਨਹੀਂ ਆਵਾਜ਼ ਚੁੱਕੀ ਗਈ? ਕਿ ਲੱਗਦਾ ਸੀ ਜੇ ਪਹਿਲਾਂ ਆਵਾਜ਼ ਚੁੱਕੀ ਜਾਂਦੀ ਤੇ ਸ਼ਾਇਦ ਬੰਦੀ ਸਿੰਘ ਰਿਹਾਈ ਹੋ ਜਾਂਦੀ, ਉਹ ਆਪਣੇ ਪਰਿਵਾਰਾਂ 'ਚ ਬੈਠੇ ਹੁੰਦੇ।
ਅੱਜ ਹਰ ਕੋਈ ਲੀਡਰ ਆਪਣੀ ਚੌਧਰ ਚਮਕਾਉਣਾ ਚਾਹੁੰਦਾ। ਆਮ ਆਦਮੀ ਮੰਦਬੁੱਧੀਆਂ ਤੇ ਗੱਲ ਹੀ ਨਾ ਕਰੋ, ਇਹ ਮੰਦਬੁੱਧੀ ਆ, ਇਹਨਾਂ ਨੂੰ ਤੇ ਸਮਝ ਹੀ ਕੋਈ ਨਹੀਂ ਵੀ ਕੀ ਕਰਨਾ ਇਹਨਾਂ ਨੇ। ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉਹ ਚੰਗੀ ਉਹਨਾਂ ਨੇ ਸਿਆਸਤ ਵੀ ਕੀਤੀ, ਚੰਗਾ ਸਭ ਕੁਝ ਕੀਤਾ, ਪਰ ਉਹ ਇਹਨਾਂ ਚੀਜ਼ਾਂ ਤੋਂ ਖੁੰਝ ਗਏ। ਪਰ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਦੋਂ ਤੱਕ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਕਰਦੇ, ਉਦੋਂ ਤੱਕ ਅਸੀਂ ਵੋਟ ਬੈਂਕ ਨਹੀਂ ਇਕੱਠਾ ਕਰ ਸਕਦੇ। ਇੱਕ ਪਾਸੇ ਬੀਜੇਪੀ ਆ ਜਿਹੜੀ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਦੇ ਉੱਤੇ ਲੋਕਾਂ 'ਚ ਪਾੜੇ ਪਾ ਰਹੀ ਆ, ਲੋਕਾਂ ਨੂੰ ਲੜਾ ਰਹੀ ਆ। ਹੁਣ ਉਹੀ ਪੈਟਰਨ ਦੂਜੀਆਂ ਸਰਕਾਰਾਂ ਦੇ ਲੋਕਾਂ ਨੇ ਵੀ ਰੱਖ ਲਏ ਜਿਨ੍ਹਾਂ ਨੇ ਪਹਿਲਾਂ, ਕਿਉਂ ਵੀ ਪੱਚੀ ਸਾਲ ਅਕਾਲੀ ਦਲ ਨੇ ਵੀ ਰਾਜ ਕੀਤਾ, ਪਹਿਲਾਂ ਕਿਉਂ ਨਹੀਂ ਅੱਖਾਂ ਖੁੱਲੀਆਂ? ਛੇ ਮਹੀਨੇ ਤੋਂ ਕਿਉਂ ਅੱਖਾਂ ਖੁੱਲ੍ਹ ਗਈਆਂ ਇਹਨਾਂ ਦੀਆਂ? ਵੀ ਇੱਡਾ ਕਿਹੜਾ ਚਮਕਾਰਾ ਇਹਨਾਂ ਦੇ ਵੱਜ ਗਿਆ, ਕਿਹੜੇ ਲੈਂਸ ਪੈ ਗਏ ਅੱਖਾਂ ਵਾਲੇ ਹਸਪਤਾਲ ਚੋਂ ਵੀ ਇਹਨਾਂ ਲੈਂਸ ਸਾਰਾ ਕੁਝ ਸਾਫ਼ ਵਿਖਣ ਲੱਗ ਪਿਆ। ਸਭ ਕੁਝ ਧੁੰਦਲਾ, ਸਭ ਕੁਝ ਬੇਪਰਦਾ ਹੋ ਗਿਆ ਇਹਨਾਂ ਦਾ। ਇਹ ਲੋਕਾਂ ਨਾਲ ਘਾਣ ਕਰ ਰਹੇ ਆ, ਇਹ ਸਿਰਫ ਵੋਟ ਬੈਂਕ ਇਕੱਠੀ ਕਰ ਰਹੇ ਆ। ਦੂਸਰੀ ਗੱਲ, ਅਕਾਲੀ ਦਲ ਤੇ ਬੀਜੇਪੀ ਦਾ ਵਖਰੇਵਾਂ ਨਹੀਂ ਹੈ, ਇਹ ਆਪਸ 'ਚ ਜੱਫੀਆਂ ਪਾ ਕੇ ਬੈਠੇ, ਨੌ ਮਾਸ ਦਾ ਰਿਸ਼ਤਾ ਇਹਨਾਂ ਦਾ ਕਾਇਮ ਆ। ਜੋ ਕਹਿ ਰਿਹਾ ਉਹੀ ਕਾਨੂੰਨ ਇਹ ਲਾਗੂ ਕਰ ਰਿਹਾ, ਚਾਹੇ ਉਹ ਕਿਸਾਨਾਂ ਤੇ ਹੋਵੇ, ਚਾਹੇ ਉਹ ਅੱਜ ਟਰੱਕ ਯੂਨੀਅਨਾਂ ਤੇ ਹੋ ਜੇ, ਟਰੱਕਾਂ ਵਾਲਿਆਂ ਤੇ ਹੋ ਜੇ, ਡਰਾਈਵਰਾਂ ਤੇ ਹੋ ਜੇ, ਚਾਹੇ ਉਹ ਆਪਣਾ ਜਿਹੜੇ ਆਪਣੇ ਵਿਦਿਆਰਥੀ ਆ ਉਹਨਾਂ ਤੇ ਹੋ ਜੇ, ਜਿਹੜੇ ਟੀਚਰ ਆ ਉਹਨਾਂ ਤੇ ਹੋ ਜੇ, ਕਾਨੂੰਨ ਕੋਈ ਅੱਡ ਨਹੀਂ ਆ, ਸਾਰੇ ਇੱਕੋ ਹੀ ਲਾਗੂ। ਸਾਡੇ ਕੁੱਟਣ ਤੇ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਉਹ ਵੇਖਣਾ ਇਹਨਾਂ ਨੇ ਵੀ ਅਸੀਂ ਝੂਠ ਬੋਲ ਕੇ, ਕਿਹੜੇ ਢੰਗ ਨਾਲ ਝੂਠ ਬੋਲ ਕੇ ਇਹ ਕਾਨੂੰਨ ਇਕੱਠਾ ਆਪਣੇ ਹੱਕ 'ਚ ਵੋਟਾਂ ਇਕੱਠੀਆਂ ਕਰਨੀਆਂ ਤੇ ਕਾਨੂੰਨ ਨੂੰ ਜਿਹੜਾ ਛਿੱਕੇ ਟੰਗਣਾ। ਅਸਲ ਕਾਨੂੰਨ ਨੂੰ ਛਿੱਕੇ ਟੰਗਿਆ ਤੇ ਵੋਟ ਬੈਂਕ ਦੀ ਲੜਾਈ ਹੋ ਰਹੀ ਆ। ਕੋਈ ਕਿਤੇ ਹਾ ਦਾ ਨਾਅਰਾ ਮੈਂ ਹਾਂ, ਲੋਕ ਜਿਹੜੇ ਲੜਦੇ ਆ, ਜਿਹੜੇ ਹਮਦਰਦੀ ਆ, ਉਹ ਅੱਜ ਵੀ ਮੁਹਾਲੀ ਜਾ ਕੇ ਬੈਠੇ। ਕਿਹੜਾ ਲੀਡਰ ਗਿਆ ਉੱਥੇ ਜਾ ਕੇ ਬਹਿ ਕੇ ਆਇਆ? ਦੱਸੇ ਮੈਨੂੰ, ਇੱਕ ਵੀ ਨਾਂ ਦੱਸਿਓ। ਅੱਜ ਉਹ ਵਿਚਾਰੇ ਠੰਡ ਦੇ ਵਿੱਚ ਬੈਠੇ ਆ, ਉਹਨਾਂ ਦੇ ਪਾਣੀ ਦੀਆਂ ਬੁਛਾਰਾਂ ਹੁੰਦੀਆਂ, ਉਹਨਾਂ ਦੇ ਟੈਂਟ ਸਾੜੇ ਜਾਂਦੇ ਆ, ਉਹਨਾਂ ਲੰਗਰਾਂ ਦੇ ਉੱਤੇ ਸਵਾਹ ਪਾਈ ਜਾਂਦੀ ਆ ਜਿਹੜੇ ਉਹਨਾਂ ਨੇ ਰਾਤ ਨੂੰ ਖਾਣਾ ਖਾਣਾ ਹੁੰਦਾ। ਇਹੋ ਜਿਹੀਆਂ ਹਰਕਤਾਂ ਕੋਝੀਆਂ ਇਹ ਸਰਕਾਰਾਂ ਕਰ ਰਹੀਆਂ, ਚਾਹੇ ਉਹ ਪਹਿਲੀਆਂ ਸੀ ਚਾਹੇ ਹੁਣ ਦੀਆਂ। ਇਹ ਜਦੋਂ ਤੱਕ ਲੋਕ ਇਕੱਠੇ ਨਹੀਂ ਹੁੰਦੇ, ਇਹ ਲੋਕ ਲਹਿਰ ਨਹੀਂ ਬਣਦੀ। ਇਹ ਕਿਸੇ ਪਾਰਟੀ ਦਾ ਮਸਲਾ ਨਹੀਂ ਆ, ਇਹ ਮਨੁੱਖੀ ਅਧਿਕਾਰਾਂ ਦਾ ਮਸਲਾ ਵਾ, ਹਿਊਮਨ ਰਾਈਟਸ ਦਾ ਮਸਲਾ ਵਾ। ਇਹ ਉਦੋਂ ਤੱਕ ਮਸਲਾ ਹੱਲ ਨਹੀਂ ਹੋਣਾ।
ਸਰਬਜੀਤ ਸਿੰਘ ਹੈਰੀ ਜੀ, ਤੁਸੀਂ ਬਾਰ-ਬਾਰ ਗੱਲ ਕਰ ਰਹੇ ਹੋ ਵੀ ਨੌ ਮਾਰਚ ਰਿਸ਼ਤਾ ਵਾ ਬੀਜੇਪੀ ਤੇ ਅਕਾਲੀ ਦਲ ਦਾ, ਪਰ ਪਿਛਲੇ ਦਿਨ ਤੁਸੀਂ ਦੇਖਿਆ ਵੀ ਜਦੋਂ ਖਾਸ ਕਰਕੇ ਜਦੋਂ ਕਾਲੇ ਕਾਨੂੰਨ ਬਿੱਲ ਲਗਾਏ ਗਏ ਸੀ ਸੈਂਟਰ ਸਰਕਾਰ ਵੱਲੋਂ, ਤੇ ਉਸ ਵਕਤ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸਾਫ਼ ਜਿਹੜਾ ਨੌ ਮਾਰਚ ਰਿਸ਼ਤਾ ਜਿਹੜਾ ਤੋੜ ਦਿੱਤਾ ਗਿਆ ਸੀ। ਉਹਨਾਂ ਕਿਹਾ ਵੀ ਸਾਡੀ ਪੰਥਕ ਪਾਰਟੀ ਆ, ਹਮੇਸ਼ਾ ਅਸੀਂ ਸਿੱਖਾਂ ਦੇ ਨਾਲ ਖੜ੍ਹੇ ਹਾਂ, ਲੋਕਾਂ ਦੇ ਨਾਲ ਖੜ੍ਹੇ ਹਾਂ। ਉਹਨਾਂ ਕਹਿਣਾ ਅਸੀਂ ਵੀ ਕਿਸਾਨ ਦੇ ਪੁੱਤ ਹਾਂ, ਅਸੀਂ ਕਿਸਾਨ ਆ, ਇਸ ਕਰਕੇ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਉਹਨਾਂ ਨੇ ਆਪਣਾ ਜਿਹੜਾ ਇੰਨਾ ਪੁਰਾਣਾ ਸੀ ਨੌ ਨੌ ਮਾਰਚ ਰਿਸ਼ਤਾ ਜਿਹੜਾ ਬੀਜੇਪੀ ਨਾਲ, ਉਹ ਤੋੜ ਦਿੱਤਾ ਗਿਆ ਵਾ। ਉਹਨਾਂ ਕਿਹਾ ਕਿ ਬਸ ਲੋਕਾਂ ਦੇ ਨਾਲ ਆ ਪੰਜਾਬ ਦੇ ਨਾਲ। ਫਿਰ ਤੁਸੀਂ ਕਿਸ ਤਰ੍ਹਾਂ ਕਹਿ ਰਹੇ ਹੋ ਵੀ ਇਹ ਜਿਹੜਾ ਨੌ ਮਾਰਚ ਰਿਸ਼ਤਾ ਹੈ ਇਹ ਆਮ ਹੀ ਨਾਲ ਹੈਗਾ?
ਦੇਖੋ, ਬਾਦਲ ਸਾਹਿਬ ਨੇ ਜਦੋਂ ਇਹ ਕਾਲੇ ਕਾਨੂੰਨ ਆਏ, ਆਪਣੇ ਅੰਗੂਠੇ ਤੇ ਸ਼ਾਹੀ ਲਾ ਕੇ ਉੱਥੇ ਗਏ ਤੇ ਉਹ ਮਰਨ ਤੱਕ ਸ਼ਾਹੀ ਨਹੀਂ ਲੱਥੀ ਅੰਗੂਠੇ ਤੋਂ। ਹਰਸਿਮਰਤ ਕੌਰ ਬੀਬੀ ਸਾਡੀ ਭੈਣ ਆ, ਪੰਜਾਬ ਦੇ ਜਾਏ ਆ, ਭੈਣ ਹੀ ਕਹਾਂਗੇ ਆਪਾਂ, ਰਿਸਪੈਕਟ ਦਿੰਦੇ ਆ, ਰਿਸਪੈਕਟ ਲੈਂਦੇ ਆ।
ਉਹਨੇ ਕਾਣੇ ਕਾਨੂੰਨਾਂ ਦੀ ਹਮਾਇਤ ਕੀਤੀ। ਜਦੋਂ ਵੇਖਿਆ ਵੀ ਪਲੜਾ ਭਾਰੀ ਹੋ ਗਿਆ, ਦੂਜੇ ਪਾਸੇ ਲੋਕ ਬਹਿ ਗਏ ਦਿੱਲੀ ਦੀਆਂ ਬਰੂਹਾਂ ਤੇ, ਬੜਾ ਕੁਛ ਅਸੀਂ ਕੀਤਾ, ਬੜਾ ਡੱਕਣ ਦੀ ਕੋਸ਼ਿਸ਼ ਕੀਤੀ, ਦਿੱਲੀ ਦੀਆਂ ਬਰੂਹਾਂ ਭਰ ਗਈਆਂ, ਤੇ ਮਹੀਨੇ ਬਾਅਦ ਇਹਨਾਂ ਨੂੰ ਚੇਤਾ ਆਉਂਦਾ, ਓ ਹੋ ਹੋ, ਆਪਾਂ ਨੂੰ ਤੇ ਉਹ ਕਿਸਾਨਾਂ ਨਾਲ ਖਲੋਣਾ ਚਾਹੀਦਾ ਸੀਗਾ। ਪਰ ਨਹੀਂ, ਹੁਣ ਲੋਕੀ ਸਿਆਣੇ ਆ, ਇਹਨਾਂ ਦੀਆਂ ਚੱਲ ਜਾਂਦੇ, ਇਹਨਾਂ ਦੇ ਗੂਠਿਆਂ ਤੋਂ ਹਾਲੇ ਤੱਕ ਕੋਈ ਸ਼ਾਈ ਨਹੀਂ ਲੱਥੀ ਕਾਲੇ ਕਾਨੂੰਨਾਂ ਵਾਲੀ, ਜਿੱਥੇ ਉਹਨਾਂ ਨੇ ਗੂਠੇ ਲਾ ਕੇ ਗਾਂਹ ਤੋਰਿਆ। ਤੇ ਇਹ ਆਉਣ ਵਾਲੀਆਂ ਸਰਕਾਰਾਂ ਤੇ ਪਹਿਲੀਆਂ ਸਰਕਾਰਾਂ ਤੇ ਜਿਹੜੀਆਂ ਗਾਂਹ ਆਉਣਗੀਆਂ, ਉਹਨਾਂ ਸਰਕਾਰਾਂ ਤੋਂ ਅੱਡ ਨਹੀਂ ਕੋਈ। ਇਹ ਨੌ ਮਾਸ ਦਾ ਰਿਸ਼ਤਾ ਇਹਨਾਂ ਦਾ ਕਾਇਮ ਹੈ। ਲੋਕਾਂ ਨੂੰ ਵਿਖਾਵੇ ਲਈ ਗਿਰਗਟ ਵੇਖਿਆ ਕਦੀ ਰੰਗ ਬਦਲਦਾ? ਇਹ ਰੰਗ ਬਦਲਿਆ। ਜਦੋਂ ਇਹਨਾਂ ਨੇ ਇਕੱਠੇ ਹੋਣਾ, ਇੱਕਦਮ ਇਕੱਠੇ ਹੋ ਜਾਣਾ। ਇਲੈਕਸ਼ਨ ਆ ਗਈ ਹੈ, ਦੇਖਿਓ ਤੁਸੀਂ ਇੰਟਰਵਿਊ ਕਰਨ ਆਉਣਾ ਮੇਰੀ ਦੁਬਾਰਾ ਵੀ ਹਾਂ ਤੁਸੀਂ ਇਹ ਗੱਲ ਕਹੀ। ਇਹਨਾਂ ਨੇ ਇਕੱਠੇ ਹੋ ਕੇ ਤੇ ਇਸ ਪੰਜਾਬ 'ਚ ਗੱਠਜੋੜ ਹੋ ਰਿਹਾ ਥੋੜ੍ਹੇ ਸਮੇਂ 'ਚ ਇਹਨਾਂ ਦਾ। ਇਹ ਅੱਡ ਨਹੀਂ ਹੈਗੇ, ਗੱਠਜੋੜ ਟੁੱਟਾ ਹੀ ਨਹੀਂ ਸੀਗਾ, ਇਹ ਬਸ ਲੋਕਾਂ ਦੀਆਂ ਅੱਖਾਂ 'ਚ ਜਿਹੜਾ ਘੱਟਾ ਪਾ ਰਿਹਾ।
ਕਰਕੇ ਸਰਬਜੀਤ ਸਿੰਘ ਹੈਰੀ ਜੀ, ਡਰ ਕਿੱਥੇ ਮਹਿਸੂਸ ਕਰਦੇ ਨੇ? ਬੰਦੀ ਸਿੰਘ ਜੇ ਰਿਹਾਈ ਹੁੰਦੀ ਆ ਤੇ ਫਿਰ ਡਰ ਕਿਹਨਾਂ ਨੂੰ ਆ? ਕਿਹੜੇ ਲੋਕ ਜਿਹੜੇ ਡਰਦੇ ਨੇ ਵੀ ਜੇ ਬੰਦੀ ਸਿੰਘ ਰਿਹਾਈ ਹੋਣਗੇ ਪਤਾ ਨਹੀਂ ਕੀ ਹੋ ਜਾਊਗਾ? ਕਿਹੜੇ ਲੋਕ ਨੇ ਜਿਹੜੇ ਇਹਨਾਂ ਕੋਲ ਡਰਦੇ ਨੇ ਨਾ?
ਇਹ ਸਰਕਾਰਾਂ ਇਹਨਾਂ ਤੋਂ ਡਰਦੀਆਂ। ਉਹ ਬੰਦੀ ਸਿੰਘ ਜਿਹੜੇ ਬੱਤੀ ਬੱਤੀ ਸਾਲ ਤੋਂ ਉੱਥੇ ਬੈਠੇ ਆ, ਉਹਨਾਂ ਕੱਲਾ ਕੱਲਾ ਚਿੱਠਾ ਖੋਲ ਦੇਣਾ ਇਹਨਾਂ ਸਰਕਾਰਾਂ ਦਾ। ਆਪਣੇ ਉੱਤੇ ਪਿੰਡਿਆਂ ਤੇ ਜਿਹੜੇ ਉਹਨਾਂ ਦੇ ਤਸ਼ੱਦਦ ਹੋਏ ਆ, ਜਿਨ੍ਹਾਂ ਨੂੰ ਕੁੱਟਿਆ ਗਿਆ, ਲੁੱਟਿਆ ਗਿਆ, ਮਾਰਿਆ ਗਿਆ, ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ, ਉਹਨਾਂ ਨੂੰ ਉੱਥੇ ਨਹੀਂ ਜਾਣ ਦਿੱਤਾ। ਇਹ ਬੜੇ ਵੱਡੇ ਪੱਧਰ ਤੇ ਇਹਨਾਂ ਦੇ ਕੱਟੇ ਕੱਚੇ ਚਿੱਠੇ ਜਿਹੜੇ ਆ ਸਰਕਾਰਾਂ ਦੇ ਖੁੱਲਣੇ ਆ, ਇਸ ਤੋਂ ਡਰਦੇ ਆ। ਤੇ ਪਰੋਲਾਂ ਜਿਹੜੀਆਂ ਉਹਨਾਂ ਨੂੰ ਦਿੰਦੇ ਆ। ਮੈਂ ਪਹਿਲਾਂ ਵੀ ਗੱਲ ਕੀਤੀ, ਪਰੋਲਾਂ ਉਹਨਾਂ ਨੂੰ ਦਿੰਦੇ ਜਿਨ੍ਹਾਂ ਤੋਂ ਵੋਟ ਬੈਂਕ ਇਕੱਠਾ ਹੋਣਾ। ਇਹਨਾਂ ਨੂੰ ਰਿਹਾਈ ਨਹੀਂ ਦੇਣੀ। ਇਹਨਾਂ ਨੂੰ ਪਰੋਲ ਹੀ ਦੇ ਦੇਣ ਬੜੀ ਗੱਲ ਹੈ, ਰਿਹਾਈ ਤੇ ਬੜੀ ਦੂਰ ਦੀ ਗੱਲ ਆ। ਹਾਲੇ ਬੜੇ ਵੱਡਾ ਸੰਘਰਸ਼ ਕਰਨਾ ਪੈਣਾ, ਇਹ ਲੜਨਾ ਪੈਣਾ, ਬੜੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਫਿਰ ਇਹਨਾਂ ਦੀ ਰਿਹਾਈ ਦੀ ਗੱਲ ਹੋਣੀ ਆ। ਜਦੋਂ ਤੱਕ ਇਹ ਸਰਕਾਰਾਂ ਬੇਈਮਾਨ ਆ, ਉਦੋਂ ਤੱਕ ਸਾਨੂੰ ਨਿਆਂ ਦੀ ਆਸ ਨਹੀਂ ਮੁੱਕੀ, ਮਨੁੱਖੀ ਅਧਿਕਾਰਾਂ ਦਾ ਹਮੇਸ਼ਾ ਜਿਹੜਾ ਘਾਣ ਹੁੰਦਾ ਜਾਊਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਅਸੀਂ ਗੱਲਬਾਤ ਕੀਤੀ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਅਕਸਰ ਹੀ ਬੰਦੀ ਸਿੰਘਾਂ ਰਿਹਾਈ ਨੂੰ ਲੈ ਕੇ ਜਿਹੜਾ ਕਿ ਖੁੱਲ੍ਹ ਕੇ ਬੋਲਦੇ ਨੇ ਅਤੇ ਕਾਫੀ ਸੰਘਰਸ਼ ਵੀ ਕਰਦੇ ਨੇ, ਅਤੇ ਉਹਨਾਂ ਨੇ ਅੱਜ ਜਿਵੇਂ ਸੋਲਾਂ ਸਾਲ ਦੀ ਜਿਹੜੇ ਪਰੋਲ ਮਿਲਦੀ ਹੈ ਪੰਜਾਹ ਦਿਨ ਦੀ, ਉਸ ਨੂੰ ਲੈ ਕੇ ਵੀ ਕਾਫੀ ਉਹਨਾਂ ਨੇ ਚਿੰਤਾਜਨਕ ਵਿਸ਼ਾ ਜਿਹੜਾ ਉਹਨਾਂ ਨੇ ਰੱਖਿਆ ਅਤੇ ਉਹਨਾਂ ਕਿਹਾ ਵੀ ਵੋਟਾਂ ਨੇੜੇ ਆ ਰਹੀਆਂ ਨੇ, ਵੋਟਾਂ ਦੇ ਕਰਕੇ ਜਿਹੜਾ ਕਿਸ ਤਰ੍ਹਾਂ ਜਿਹੜੀਆਂ ਪਰੋਲਾਂ ਮਿਲ ਰਹੀਆਂ, ਪਰ ਅੱਜ ਵੀ ਸਾਡੇ ਜਿਹੜੇ ਬੰਦੀ ਸਿੰਘ ਨੇ, ਅੱਜ ਵੀ ਉਹਨਾਂ ਦੀ ਰਿਹਾਈ ਨਹੀਂ ਹੋਈ। ਚਾਹੇ ਉਹਨਾਂ ਦਾ ਕੋਈ ਮਾਂ ਪਿਓ ਦੀ ਡੈਥ ਹੋ ਜਾਂਦੀ ਹੈ, ਕਿਸੇ ਵੀ ਕੋਈ ਮੁਸ਼ਕਲ ਪੈਂਦੀ ਆ, ਅੱਜ ਵੀ ਉਹ ਜੇਲ੍ਹਾਂ ਵਿੱਚ ਜਿਹੜੇ ਨੇ। ਇਸ ਕਰਕੇ ਉਹਨਾਂ ਕਿਹਾ ਵੀ ਸਿੱਖ ਕੌਮ ਨੂੰ ਤੇ ਸਾਰੇ ਜਿਹੜੇ ਧਰਮਾਂ ਦੇ ਲੋਕ ਨੇ, ਉਹਨਾਂ ਨੂੰ ਇਕੱਠੇ ਹੋ ਕੇ ਜਿਹੜਾ ਇਕੱਠੇ ਹੋ ਕੇ ਨਾਲ ਖੜ੍ਹਨ ਦੀ ਲੋੜ ਆ, ਤਾਂ ਜੋ ਕਿ ਜਿਹੜੇ ਕਿ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Central Punjab TV ਲਈ ਅੰਮ੍ਰਿਤਸਰ।